ਆਓ ਅਸੀਂ ਦੇਖਦੇ ਹਾਂ ਕਿ ਸਾਡੇ ਜੀਵਨ ਦੇ ਵਿੱਚ ਕਸ਼ਟ ਕਿਉਂ ਆਉਂਦੇ ਆ। ਰੋਮੀਆਂ ਦੀ ਕਿਤਾਬ ਉਹਦਾ 1 ਨੰਬਰ ਅਧਿਆਏ ਤੇ ਉਹਦੀ 21 ਤੋਂ 24 ਨੰਬਰ ਪੰਕਤੀ ਚ ਇਦਾਂ ਲਿਖਿਆ ਆ, ਉਹਨਾਂ ਨੇ ਪਰਮੇਸ਼ਵਰ ਨੂੰ ਜਾਣ ਲਿਆ ਪਰ ਤਾਂ ਵੀ ਪਰਮੇਸ਼ਵਰ ਦੇ ਯੋਗ ਵਡਿਆਈ ਨਾ ਕੀਤੀ, ਨਾ ਉਹਦਾ ਧੰਨਵਾਦ ਕੀਤਾ, ਸਗੋਂ ਆਪਣੀਆਂ ਸੋਚਾਂ ਵਿੱਚ ਨਿਕੰਮੇ ਬਣ ਗਏ ਅਤੇ ਉਹਨਾਂ ਦੇ ਬੁੱਧੀਹੀਣ ਮਨ ਹਨੇਰੇ ਹੋ ਗਏ। ਉਹ ਆਪ ਨੂੰ ਬੁੱਧਵਾਨ ਮੰਨ ਕੇ ਮੂਰਖ ਬਣ ਗਏ ਅਤੇ ਅਬਿਨਾਸੀ ਪਰਮੇਸ਼ਵਰ ਦੇ ਪ੍ਰਤਾਪ ਨੂੰ ਨਾਸਵਾਨ ਮਨੁੱਖ ਅਤੇ ਪੰਛੀਆਂ ਅਤੇ ਚੌਪਾਇਆਂ ਅਤੇ ਘਿਸਰਨ ਵਾਲੇ ਅਤੇ ਜੀਵ ਜੰਤ ਦੇ ਰੂਪ ਦੀ ਮੂਰਤ ਨਾਲ ਵਟਾ ਦਿੱਤਾ। ਇਸ ਕਾਰਨ ਪਰਮੇਸ਼ਵਰ ਨੇ ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਬੁਰੇ ਵਿਸ਼ਿਆਂ ਵਿੱਚ ਗੰਦਮੰਦ ਦੇ ਵੱਸ ਕਰ ਦਿੱਤਾ। ਸਮਝ ਲੱਗੀ ਦੁੱਖ ਕਿਉਂ ਆਉਂਦੇ ਆ? ਕਿਉਂ ਪਰਮੇਸ਼ਵਰ ਨੇ ਸਾਨੂੰ ਦੁੱਖਾਂ ਵਿੱਚ ਪੈਣ ਦਿੱਤਾ? ਕਿਉਂ ਕਰਜ਼ਿਆਂ ਨੂੰ ਸਾਡੇ ਉੱਤੇ ਆਉਣ ਦਿੱਤਾ? ਕਿਉਂਕਿ ਪਰਮੇਸ਼ਵਰ ਨੂੰ ਜਾਣ ਲਿਆ ਪਰ ਤਾਂ ਵੀ ਜੋ ਪਰਮੇਸ਼ਵਰ ਦੀ ਉਸਤਤ ਕਰਨੀ ਚਾਹੀਦੀ ਸੀ, ਜਿਵੇਂ ਪਰਮੇਸ਼ਵਰ ਦੇ ਆਖੇ ਲੱਗਣਾ ਚਾਹੀਦਾ ਸੀ, ਨਹੀਂ ਆਖੇ ਲੱਗੇ, ਨਹੀਂ ਮੰਨਿਆ ਉਹਨੂੰ। ਪਰਮੇਸ਼ਵਰ ਨੂੰ ਪਰਮੇਸ਼ਵਰ ਦੇ ਯੋਗ ਵਡਿਆਈ ਨਹੀਂ ਦਿੱਤੀ। ਜੋ ਵਡਿਆਈ ਪਰਮੇਸ਼ਵਰ ਦੀ ਬਣਦੀ ਆ, ਜੋ ਉਸਤਤ ਪਰਮੇਸ਼ਵਰ ਦੀ ਬਣਦੀ ਆ, ਉਹ ਉਸਤਤ ਪਰਮੇਸ਼ਵਰ ਨੂੰ ਨਹੀਂ ਦਿੱਤੀ, ਪਰ ਉਹ ਮਹਿਮਾ ਕਿਸੇ ਹੋਰ ਨੂੰ ਦਿੱਤੀ। ਕਿਸੇ ਨੇ ਪਰਮੇਸ਼ਵਰ ਦੀ ਮਹਿਮਾ ਮਨੁੱਖ ਨੂੰ ਦੇ ਦਿੱਤੀ। ਇੱਥੋਂ ਤੱਕ ਵਚਨ ਵਿੱਚ ਲਿਖਿਆ, ਕਹਿੰਦਾ ਉਹਨਾਂ ਦੇ ਬੁੱਧੀਹੀਣ ਮਨ ਹਨੇਰੇ ਹੋ ਗਏ। ਬੁੱਧੀਹੀਣ ਸਮਝਦੇ ਹੋ? ਅਕਲ ਰਹਿਤ ਹੋਣਾ। ਉਹਨਾਂ ਦੇ ਮਨ ਹਨੇਰੇ ਹੋ ਗਏ, ਮਤਲਬ ਉਹਨਾਂ ਦੇ ਮਨਾਂ ਚੋਂ ਗਿਆਨ ਖਤਮ ਹੋ ਗਿਆ, ਅਕਲ ਖਤਮ ਹੋ ਗਈ। ਔਰ ਕੀ ਕੀਤਾ ਉਹਨਾਂ ਨੇ? ਉਹਨਾਂ ਨੇ ਆਪਣੇ ਆਪ ਨੂੰ ਬੁੱਧਮਾਨ ਮੰਨਿਆ। ਉਹਨਾਂ ਨੂੰ ਲੱਗਾ ਸਾਨੂੰ ਬਹੁਤ ਪਤਾ ਆ, ਅਸੀਂ ਬਹੁਤ ਚਾਤਰ ਆ, ਅਸੀਂ ਜੋ ਕਰਦੇ ਆ ਸਹੀ ਕਰਦੇ ਆ, ਅਸੀਂ ਕੁਛ ਵੀ ਗਲਤ ਨਹੀਂ ਕਰਦੇ। ਆਪਾਂ ਉਹਨਾਂ ਦੇ ਵਿੱਚੋਂ ਹੀ ਨਿਕਲ ਕੇ ਆਏ ਆ ਤੇ ਕਈ ਅਜੇ ਫਸੇ ਹੋਏ ਆ। ਪਰਮੇਸ਼ਵਰ ਦੀ ਵਡਿਆਈ ਪਰਮੇਸ਼ਵਰ ਨੂੰ ਨਹੀਂ ਦਿੰਦੇ ਸੀ। ਕਦੀ ਕਿਸੇ ਰੁੱਖ ਦੇ ਮੁੱਢ ਬਹਿ ਕੇ ਉਸ ਰੁੱਖ ਨੂੰ ਹੀ ਰੱਬ ਵਡਿਆਈ ਦੇਈ ਜਾਂਦੇ ਸੀ, ਕਦੀ ਸੂਰਜ ਚੰਦ ਨੂੰ ਪਰਮੇਸ਼ਵਰ ਦੀ ਵਡਿਆਈ ਦੇਈ ਜਾਂਦੇ ਸੀਗੇ, ਕਦੀ ਕਿਸੇ ਮਨੁੱਖ ਨੂੰ ਪਰਮੇਸ਼ਵਰ ਵਾਲੀ ਵਡਿਆਈ ਦੇਈ ਜਾਂਦੇ ਸੀ। ਪਰ ਸਾਨੂੰ ਏਦਾਂ ਲੱਗਦਾ ਸੀ ਅਸੀਂ ਬਹੁਤ ਸਹੀ ਕਰ ਰਹੇ ਹਾਂ, ਪਰ ਕੀ ਸੀ? ਮਨ ਬੁੱਧੀਹੀਣ ਹੋ ਗਏ ਸੀ, ਅੰਦਰੋਂ ਗਿਆਨ ਖਤਮ ਹੋ ਗਿਆ ਸੀਗਾ। ਕਹਿੰਦਾ ਉਹ ਮੂਰਖ ਬਣ ਗਏ ਅਤੇ ਅਬਿਨਾਸੀ ਪਰਮੇਸ਼ਵਰ ਦੇ ਪ੍ਰਤਾਪ ਨੂੰ ਨਾਸਵਾਨ ਮਨੁੱਖ ਅਤੇ ਪੰਛੀਆਂ ਅਤੇ ਚੌਪਾਇਆਂ ਤੇ ਘਿਸਰਨ ਵਾਲੇ ਅਤੇ ਜੀਵ ਜੰਤ ਦੇ ਰੂਪ ਦੀ ਮੂਰਤ ਨਾਲ ਵਟਾ ਦਿੱਤਾ। ਵਾਓ! ਅਬਿਨਾਸੀ, ਕਦੇ ਵੀ ਖਤਮ ਨਾ ਹੋਣ ਵਾਲੇ ਪਰਮੇਸ਼ਵਰ ਦੇ ਪ੍ਰਤਾਪ ਨੂੰ। ਪਰਮੇਸ਼ਵਰ ਸਦਾ ਤੋਂ ਹੈ ਤੇ ਸਦਾ ਤੀਕਰ ਹੈ। Alpha omega, first last, beginning the end, ਸ਼ੁਰੂ ਤੇ ਅਖੀਰ। ਜਦ ਕੁਝ ਵੀ ਨਹੀਂ ਸੀ ਉਹ ਸੀ, ਤੇ ਜਦ ਕੁਝ ਵੀ ਨਹੀਂ ਰਹੇਗਾ ਉਹ ਹੋਏਗਾ। ਉਹਨੂੰ ਕਹਿੰਦੇ ਅਬਿਨਾਸੀ, ਕਦੇ ਵੀ ਨਾਸ਼ ਨਾ ਹੋਣ ਵਾਲਾ। ਪਰ ਮਨੁੱਖਾਂ ਨੇ ਕੀ ਕੀਤਾ? ਨਾਸ਼ ਹੋਣ ਵਾਲੀਆਂ ਚੀਜ਼ਾਂ ਨੂੰ ਪਰਮੇਸ਼ਵਰ ਦੇ ਪ੍ਰਤਾਪ ਨਾਲ ਵਟਾ ਦਿੱਤਾ। ਕੋਈ ਸੱਪ ਨੂੰ ਰੱਬ ਮੰਨ ਕੇ ਬਹਿ ਗਿਆ। ਇਦਾਂ ਮੈਂ ਨਹੀਂ ਕਹਿੰਦੀ, ਵਚਨ ਵਿੱਚ ਲਿਖਿਆ ਘਿਸਰਨ ਵਾਲੇ ਜੀਵ ਜੰਤੂਆਂ ਨੂੰ, ਕਿਸੇ ਨੇ ਚਾਰ ਪੈਰਾਂ ਵਾਲੇ ਨੂੰ, ਕਿਸੇ ਨੇ ਪੰਛੀਆਂ ਨੂੰ। ਪੰਛੀ ਮਰਦੇ ਜੰਮਦੇ ਆ, ਘਿਸਰਨ ਵਾਲੇ ਜੀਵ ਜੰਤੂ ਮਰਦੇ ਜੰਮਦੇ ਆ, ਮਨੁੱਖ ਮਰਦੇ ਜੰਮਦੇ ਆ, ਪਰ ਪਰਮੇਸ਼ਵਰ ਸਦਾ ਤੋਂ ਸਦਾ ਤੀਕਰ ਹੈ। ਉਹ ਕਦੇ ਵੀ ਨਾਸ਼ ਹੋਣ ਵਾਲਾ ਨਹੀਂ, ਅਬਿਨਾਸੀ ਪਰਮੇਸ਼ਵਰ ਹੈ। ਜਦੋਂ ਅਸੀਂ ਪਰਮੇਸ਼ਵਰ ਦੀ ਮਹਿਮਾ ਪਰਮੇਸ਼ਵਰ ਨੂੰ ਨਾ ਦੇ ਕੇ ਨਾਸ਼ਵਾਨ ਚੀਜ਼ਾਂ ਨੂੰ ਦਿੱਤੀ, ਇਸ ਵਜ੍ਹਾ ਦਾ ਕਰਕੇ ਵਚਨ ਦੇ ਵਿੱਚ ਲਿਖਿਆ, ਇਸ ਕਾਰਨ ਪਰਮੇਸ਼ਵਰ ਨੇ ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਬੁਰੇ ਵਿਸ਼ਿਆਂ ਵਿੱਚ ਗੰਦਮੰਦ ਦੇ ਵੱਸ ਕਰ ਦਿੱਤਾ। ਇਸ ਕਾਰਨ ਪਰਮੇਸ਼ਵਰ ਨੇ ਜਿੱਦਾਂ ਦੇ ਮਨ ਹੋ ਗਏ ਸੀਗੇ, ਜਿੱਦਾਂ ਦੇ ਮਨ ਦੇ ਵਿਚਾਰ ਹੋ ਗਏ ਸੀ, ਉਦਾਂ ਦੇ ਕੰਮਾਂ ਵਿੱਚ ਪਰਮੇਸ਼ਵਰ ਨੇ ਮਨੁੱਖਾਂ ਨੂੰ ਪਾ ਦਿੱਤਾ। ਕਿੰਨਿਆਂ ਨੂੰ ਸਮਝ ਆਈ ਵੀ ਸਾਡੇ ਉੱਤੇ ਕਸ਼ਟ ਕਿਉਂ ਆਉਂਦਾ ਆ? ਪ੍ਰਭੂ ਦੀ ਵਡਿਆਈ ਹੋਵੇ ਕਿ ਉਹ ਬੁੱਧਾਂ ਨੂੰ ਖੋਲਦਾ ਆ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅਗਰ ਅਸੀਂ ਅੱਜ ਦੇ ਵਚਨ ਨੂੰ ਮਨ ਲਾ ਕੇ ਸੁਣੀਏ ਤਾਂ ਮਨ ਬੁੱਧੀਹੀਣ ਨਹੀਂ ਰਹੂਗੇ, ਪਰ ਬੁੱਧਮਾਨ ਹੋ ਜਾਣਗੇ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਜੇ ਕਿਸੇ ਨੂੰ ਬੁੱਧ ਦਾ ਘਾਟਾ ਪਰਮੇਸ਼ਵਰ ਤੋਂ ਮੰਗੇ, ਕਿਉਂਕਿ ਉਹ ਬਿਨਾਂ ਉਲਾਂਭੇ ਦੇ ਦਿੰਦਾ ਆ। ਹਾਲੇਲੂਇਆ।
ਸੋ ਜੇ ਸਾਨੂੰ ਇਸ ਗੱਲ ਦੀ ਸਮਝ ਲੱਗ ਗਈ, ਅਸੀਂ ਉਸ ਗੰਦ ਮੰਦ ਚੋਂ ਬਾਹਰ ਆ ਸਕਦੇ ਹਾਂ ਜਿਹਦੇ ਵਿੱਚ ਫਸੇ ਹੋਏ ਆ। ਔਰ ਉਹ ਸਮਝ ਕੀ ਆ? ਪਰਮੇਸ਼ਵਰ ਦੀ ਮਹਿਮਾ ਪਰਮੇਸ਼ਵਰ ਨੂੰ ਹੀ ਦੇਣੀ ਆ। ਪਰਮੇਸ਼ਵਰ ਦੇ ਤੁੱਲ ਹੋਰ ਕਿਸੇ ਨੂੰ ਨਹੀਂ ਰੱਖਣਾ। ਪਰਮੇਸ਼ਵਰ ਦੇ ਬਰਾਬਰ ਕੋਈ ਹੋਰ ਹੋ ਹੀ ਨਹੀਂ ਸਕਦਾ। ਬਹੁਤ ਵਾਰੀ ਅਸੀਂ ਕਿਸੇ ਨੂੰ ਵੀ ਕਹਿ ਦਿੰਦੇ ਆ, ਸਾਡੇ ਭਾ ਦਾ ਤਾਂ ਤੂੰ ਹੀ ਰੱਬ ਆ। ਇਦਾਂ ਨਹੀਂ ਹੋ ਸਕਦਾ। ਜਦੋਂ ਅਸੀਂ ਇਦਾਂ ਦੀਆਂ ਗੱਲਾਂ ਕਰਦੇ ਆ, ਅਸੀਂ ਗਾਹੇ ਬਗਾਹੇ ਪਰਮੇਸ਼ਵਰ ਦੀ ਉਸਤਤ ਨੂੰ ਖਰਾਬ ਕਰਦੇ ਆ। ਅਸੀਂ ਪਰਮੇਸ਼ਵਰ ਦੀ ਮਹਿਮਾ ਨੂੰ ਖਰਾਬ ਕਰਦੇ ਆ। ਅਸੀਂ ਉਸ ਵੇਲੇ ਪਰਮੇਸ਼ਵਰ ਦੇ ਬਰਾਬਰ ਕਿਸੇ ਇਨਸਾਨ ਨੂੰ ਖੜੇ ਕਰ ਰਹੇ ਆ, ਜੋ ਕਿ ਕਦੀ ਵੀ ਨਹੀਂ ਹੋ ਸਕਦਾ। ਹਾਂ, ਇਦਾਂ ਕਹਿ ਸਕਦੇ ਆ ਕਿ ਪਰਮੇਸ਼ਵਰ ਨੇ ਤੈਨੂੰ ਸਾਡਾ ਮਦਦਗਾਰ ਬਣਾ ਕੇ ਭੇਜਿਆ ਆ, ਪਰਮੇਸ਼ਵਰ ਨੇ ਤੈਨੂੰ ਸਾਡੇ ਲਈ ਖੜੇ ਕੀਤਾ ਆ, ਪਰਮੇਸ਼ਵਰ ਤੇਰੇ ਮਨ ਵਿੱਚ ਵਸ ਗਏ ਆ, ਪਰਮੇਸ਼ਵਰ ਨੇ ਤੇਰੇ ਮਨ ਵਿੱਚ ਸਾਡੇ ਲਈ ਦਇਆ ਪਾ ਦਿੱਤੀ ਆ। ਪਰ ਇਹ ਕਹਿ ਦੇਣਾ ਕਿ ਸਾਡੇ ਭਾ ਦਾ ਤੂੰ ਹੀ ਰੱਬ ਆ, ਇਹ ਸਰਾਸਰ ਗਲਤ ਆ। ਔਰ ਜਦੋਂ ਤੁਸੀਂ ਦੇਖੋ ਕਿ ਇੱਕ ਸਾਡਾ ਪਿਤਾ ਆ ਤੇ ਤੁਹਾਡਾ ਪਿਤਾ ਉੱਥੇ ਹੋਵੇ, ਤੁਸੀਂ ਉਹਨੂੰ ਛੱਡ ਕੇ ਕਿਸੇ ਹੋਰ ਨੂੰ ਕਹੋ ਮੇਰੇ ਭਾ ਦਾ ਤੂੰ ਹੀ ਮੇਰਾ ਪਿਤਾ ਆ, ਤੇ ਪਿਤਾ ਦੇ ਦਿਲ ਤੇ ਕੀ ਬੀਤੂਗਾ? ਉਹਦੇ ਦਿਲ ਤੇ ਸੱਟ ਵੱਜੂ ਕਿ ਨਹੀਂ? ਏਦਾਂ ਹੀ ਅਸੀਂ ਆਪਣੇ ਉਸ ਸਿਰਜਣਹਾਰ ਅਬਿਨਾਸੀ ਪਰਮੇਸ਼ਵਰ ਨੂੰ, ਜਿਹੜਾ ਰਵਿਆ ਪਿਆ ਸਾਡੇ ਚਾਰ ਚੁਫੇਰੇ ਕਣ ਕਣ ਦੇ ਵਿੱਚ ਰਚਿਆ ਹੋਇਆ ਸਾਡੇ ਨਾਲ ਆ ਹਰ ਜਗ੍ਹਾ ਤੇ, ਅਸੀਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਹੁੰਦਿਆਂ ਹੋਇਆਂ ਅਸੀਂ ਉਹਨੂੰ ਛੱਡ ਕੇ ਉਹਦੀ ਉਸਤਤ ਕਦੀ ਜਾਨਵਰਾਂ ਨੂੰ ਦਿੰਨੇ ਆ, ਕਦੀ ਆਕਾਸ਼ ਦੀਆਂ ਚੀਜ਼ਾਂ ਨੂੰ ਦਿੰਨੇ, ਕਦੀ ਪਾਣੀਆਂ ਨੂੰ ਤੇ ਕਦੀ ਧਰਤੀ ਦੇ ਉੱਤੇ ਰਹਿਣ ਵਾਲੇ ਪ੍ਰਾਣੀਆਂ ਨੂੰ। ਇਹੀ ਵਜ੍ਹਾ ਆ ਬਿਮਾਰੀਆਂ ਦੇ ਆਉਣ ਦੀ। ਪਰ ਜਦੋਂ ਆਪਾਂ ਸੱਚੇ ਤੇ ਜਿਉਂਦੇ ਪਰਮੇਸ਼ਵਰ ਦੀ ਉਸਤਤ ਕਰਨੀ ਸ਼ੁਰੂ ਕਰ ਦਿੱਤੀ, ਬਿਮਾਰੀਆਂ ਨੇ ਖਤਮ ਹੋਣਾ ਸ਼ੁਰੂ ਹੋ ਜਾਣਾ ਹੈ। ਜਦੋਂ ਅਸੀਂ ਸੱਚੇ ਤੇ ਜਿਉਂਦੇ ਪਰਮੇਸ਼ਵਰ ਦੀ ਮਹਿਮਾ ਕਰਨੀ ਸ਼ੁਰੂ ਕਰ ਦਿੱਤੀ, ਕਸ਼ਟ ਖਤਮ ਹੋਣੇ ਸ਼ੁਰੂ ਹੋ ਜਾਣੇ ਆ, ਕਰਜ਼ੇ ਮੁੱਕਣੇ ਸ਼ੁਰੂ ਹੋ ਜਾਣੇ ਆ। ਕਿਉਂ? ਕਿਉਂਕਿ ਕਿਰਪਾ ਸ਼ੁਰੂ ਹੋ ਜਾਣੀ ਆ। ਕਿਉਂਕਿ ਹੁਣ ਕੀ ਹੋਣਾ, ਅਸੀਂ ਜੋ ਸੱਚਾ ਆ ਉਹਨੂੰ ਕਬੂਲ ਕਰ ਲਿਆ ਤੇ ਉਹਨੂੰ ਆਪਣੇ ਜੀਵਨ ਵਿੱਚ ਉੱਤਮ ਸਥਾਨ ਦੇ ਦਿੱਤਾ। ਪਰਮੇਸ਼ਵਰ ਹਮੇਸ਼ਾ ਸਾਡੇ ਜੀਵਨ ਵਿੱਚ ਸਰਵ ਉੱਤਮ ਸਥਾਨ ਤੇ ਹੋਣੇ ਚਾਹੀਦੇ ਆ।
ਬਹੁਤ ਸਾਰੇ ਲੋਕ, ਉਹਨਾਂ ਨੂੰ ਪੁੱਛੋ ਪ੍ਰਾਰਥਨਾ ਦੇ ਲਈ, ਟਾਈਮ ਨਹੀਂ ਲੱਗਦਾ। ਕਾਹਤੇ ਟਾਈਮ ਨਹੀਂ ਲੱਗਦਾ? ਜੌਬ ਤੇ ਜਾਣਾ ਹੁੰਦਾ। ਜਦੋਂ ਜੌਬ ਨਹੀਂ ਹੁੰਦੀ, ਉਦੋਂ ਦਿਨ ਰਾਤ ਨੱਕ ਗੋਡੇ ਰਗੜਦੇ ਆ ਵੀ ਪ੍ਰਭੂ ਜੀ ਜੌਬ ਦੇ ਦਿਓ, ਜੌਬ ਦੇ ਦਿਓ। ਜਦੋਂ ਜੌਬ ਲੱਗ ਗਈ, ਟਾਈਮ ਹੈ ਨਹੀਂ ਪ੍ਰਭੂ ਲਈ। ਇਹ ਤੋਂ ਬੈਟਰ ਸੀ ਜੌਬ ਨਾ ਮਿਲਦੀ, ਤੁਸੀਂ ਰੱਬ ਨਾਲ ਤਾਂ ਜੁੜੇ ਸੀ। ਜਦੋਂ ਤੱਕ ਬੱਚਾ ਨਹੀਂ ਪੈਦਾ ਹੁੰਦਾ, ਦਿਨ ਰਾਤ ਚੌਂਕੜੇ ਲਾ ਕੇ, ਹੱਥ ਚੱਕ ਚੱਕ ਕੇ, ਖਲੋ ਕੇ, ਨੱਕ ਰਗੜ ਰਗੜ ਕੇ, ਪਤਾ ਨਹੀਂ ਕਿਵੇਂ ਕਿਵੇਂ ਪਰਮੇਸ਼ਵਰ ਦੇ ਅੱਗੇ ਦੁਹਾਈ ਦਿੰਦੇ ਆ। ਔਰ ਜਦੋਂ ਬੱਚੇ ਹੋ ਜਾਂਦੇ ਆ, ਟਾਈਮ ਹੀ ਨਹੀਂ ਲੱਗਦਾ। ਕਾਹਤੇ? ਨਿਆਣੇ ਪ੍ਰਾਰਥਨਾ ਨਹੀਂ ਕਰਨ ਦਿੰਦੇ, ਨਿਆਣੇ ਸਤਸੰਗ ਵਿੱਚ ਨਹੀਂ ਆਉਣ ਦਿੰਦੇ, ਨਿਆਣੇ ਟਿਕਦੇ ਨਹੀਂ, ਨਿਆਣੇ ਲੜਦੇ ਆ, ਨਿਆਣਿਆਂ ਨੂੰ ਸਕੂਲ ਨੂੰ ਭੇਜਣਾ ਆ, ਨਿਆਣਿਆਂ ਨੇ ਵਕਤ ਪਾਇਆ ਆ, ਨਿਆਣੇ ਵਿਗੜ ਗਏ ਆ। ਸੋ ਤੁਸੀਂ ਕੀ ਚਾਹੁੰਦੇ ਆ ਵੀ ਇਹਨਾਂ ਚੀਜ਼ਾਂ ਤੋਂ ਰਹਿਤ ਹੋਣਾ ਆ? ਮੈਨੇਜ ਕਰਨਾ ਸਿੱਖੋ। ਉਹ ਤਾਂ ਪਰਮੇਸ਼ਵਰ ਨੇ ਤੁਹਾਡੇ ਮਨੋਰਥ ਨੂੰ ਪੂਰਾ ਕੀਤਾ ਆ। ਅਰੇ ਮਨੋਰਥ ਪੂਰੇ ਹੋਣ ਦੇ ਬਾਅਦ ਚ ਸਾਡਾ ਲਗਾਵ ਉਹਦੇ ਨਾਲ ਵਧਣਾ ਚਾਹੀਦਾ ਆ, ਜੇ ਇਹਨੇ ਸਾਨੂੰ ਉਹ ਬਰਕਤ ਦਿੱਤੀ ਆ। ਪਰ ਅਸੀਂ ਨਾ ਸ਼ੁਕਰੇ ਹੋ ਜੰਨੇ ਆ, ਅਸੀਂ ਅਕਿਰਤਘਣ ਹੋ ਜੰਨੇ ਆ, ਲੈ ਕੇ ਉਹਦੇ ਕੋਲੋਂ ਉਹਦੀ ਵਡਿਆਈ ਕਰਨਾ, ਉਹਦਾ ਧੰਨਵਾਦ ਕਰਨਾ ਭੁੱਲ ਜਾਂਦੇ ਆ। ਔਰ ਇਹੀ ਵਜ੍ਹਾ ਬਣਦੀ ਆ ਜ਼ਿੰਦਗੀ ਦੇ ਵਿੱਚ ਦੁੱਖ ਤੇ ਕਸ਼ਟ ਆਉਣ ਦੀ।